ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਵੀਰਵਾਰ ਦਾ। ਅਸੀਂ ਕਿਤੇ ਚੱਲੇ ਆ, ਜਿੱਥੇ ਚੱਲੇ ਆ ਤੁਹਾਨੂੰ ਜ਼ਰੂਰ ਮਿਲਾਵਾਂਗੇ ਅਸੀਂ ਕਿੱਥੇ ਚੱਲੇ ਆ, ਹਨਾ। ਤੇ ਆਪਾਂ ਨੇ ਸੂਟ ਵੇਅਰ ਕਰ ਲਿਆ, ਨਿਊ ਸੂਟ ਜਿਹੜਾ ਆਪਾਂ ਨੈਕ ਬਣਵਾਇਆ ਸੀਗਾ। ਇਹ ਵਾਲਾ ਇਹਦਾ ਨੈਕ ਸੀਗਾ ਤੇ ਇਹ ਵਾਲਾ ਇਹਨਾਂ ਮੈਂ ਇਸ ਵਾਰ ਚਾਲੀ ਇੰਚ ਰਖਾਏ ਨੇ। ਵੈਸੇ ਮੇਰੇ ਤਰਤਾਲੀ, ਚੁਤਾਲੀ, ਪੰਤਾਲੀ ਹਨਾ ਕਮੀਜ਼ ਹੁੰਦੇ ਨੇ, ਬਟ ਇਸ ਵਾਰ ਮੈਂ ਚੁਤਾਲੀ ਹੀ ਰਖਾਏ ਨੇ ਸਾਰੇ ਆਪਣੇ ਸੂਟ। ਤੇ ਇਹ ਵਾਲਾ ਇਹਦਾ ਦੁਪੱਟਾ ਏ, ਇਹ ਦੁਪੱਟਾ ਤੇ ਇਹ ਆਪਣਾ ਸੂਟ ਆ। ਤੇ ਹੋ ਗਿਆ ਆਪਾਂ ਰੈਡੀ ਸ਼ੈਡੀ ਜੀ, ਆਪਾਂ ਰੈਡੀ ਸ਼ੈਡੀ ਹੋ ਗਏ ਜੀ। ਹੁਣ ਆਪਾਂ ਤੁਹਾਨੂੰ ਜਿੱਥੇ ਅਸੀਂ ਜਾਣਾ ਉੱਥੇ ਜਾ ਕੇ ਮਿਲਾਂਗੇ। ਬੱਚੇ ਵੀ ਨਹਾ ਲਏ ਸੀਗੇ, ਜਾਣਾ ਸਵੇਰ ਤੋਂ। ਸਹਿ ਤਾਂ ਸਕੂਲ ਜਾਣਾ ਹੁੰਦਾ ਉਦੋਂ ਨਹੀਂ ਉੱਠਦੀ ਹੈਗੀ, ਮਤਲਬ ਲੇਟ ਉੱਠਦੀ। ਅੱਜ ਤਾਂ ਸਵੇਰ ਤੋਂ ਹੀ ਉੱਠੀ ਹੋਈ ਆ। ਤੇ ਸਹਿ ਦੇ ਪਾਪਾ ਵੀ ਹੋ ਗਏ ਸੀਗੇ। ਮੈਂ ਹੀ ਸਾਰੇ ਕੰਮ ਕੁਮ ਕਰਕੇ ਫਿਰ ਹੁਣ ਰੈਡੀ ਹੋਈ ਹਾਂ। ਟਾਈਮ ਹੋ ਗਿਆ ਦਸ ਵੱਜ ਗਏ। ਬਸ ਹੁਣ ਅਸੀਂ ਚੱਲਦੇ ਆ। ਸਹਿ ਦੇ ਪਾਪਾ ਬਾਹਰ ਕਬਾੜ ਜਿਹਾ ਚੁਕਾ ਰਹੇ ਨੇ, ਜਿਹੜਾ ਗੱਤਾ ਜਿਹਾ ਪਿਆ ਸੀਗਾ, ਬੋਤਲਾਂ ਬੂਟਲਾਂ ਜੀਆਂ। ਤੇ ਬਾਕੀ ਜੀ ਸਹਿਜ ਦੇ ਪਾਪਾ ਦੇ ਪਹਿਲਾਂ ਵਾਲਾ ਕੁੜਤਾ ਪਜਾਮਾ ਆ ਗਿਆ, ਕਿਉਂਕਿ ਇਹਨਾਂ ਦੀ ਗਲੀਟ ਇਦਾਂ ਦੀ ਆ ਵੀ ਜੇ ਇਹ ਦੋ ਦਿਨ ਰੋਟੀ ਘਟਾ ਦਿੰਦੇ ਨੇ ਤਾਂ ਇਹਨਾਂ ਦਾ ਪੇਟ ਸਹੀ ਹੋ ਜਾਂਦਾ। ਤੇ ਹੁਣ ਇਹਨਾਂ ਦਾ ਕੁੜਤਾ ਪਜਾਮਾ ਐਨ ਪਰਫੈਕਟ ਆ ਗਿਆ, ਐਨ ਸਹੀ ਤਰੀਕੇ ਨਾਲ। ਅਭਿਜੋਤ ਵੀ ਹੋ ਗਿਆ ਰੈਡੀ ਸ਼ੈਡੀ ਤੇ ਚੱਪਲਾਂ ਪਾ ਕੇ ਚੱਲੇ ਆ। ਤੇ ਅਭਿਜੋਤ ਖਾ ਰਿਹਾ ਛੱਲੀਆਂ। ਤੇ ਬਾਕੀ ਜੀ ਹੁਣ ਅਸੀਂ ਤੁਹਾਨੂੰ ਮਿਲਦੇ ਆ ਜਾ ਕੇ ਰਸਤੇ ਦੇ ਵਿੱਚ, ਬਣੇ ਰਹੋ। ਚੱਕ ਲਾ ਪੁੱਤ, ਚਾਬੀ ਚੱਕ ਲਈ? ਚੱਕੀ ਨਹੀਂ ਹੈਗੀ। ਚਲੋ ਜੀ, ਰਸਤੇ 'ਚ ਮਿਲਦੇ ਆ।
ਹਾਂਜੀ, ਇੱਥੇ ਅਸੀਂ ਚੱਲ ਪਏ ਸੀਗੇ, ਅਸੀਂ ਗੱਡੀ 'ਚ ਬੈਠ ਗਏ ਸੀਗੇ। ਰਸਤੇ ਵਿੱਚ ਉਤਰ ਕੇ ਅਵਿਜੋਤ ਆ ਗਿਆ ਸੀ ਮੂਹਰੇ, ਕਹਿੰਦਾ ਮੈਂ ਚਲਾਉਣਾ ਮੰਮਾ ਗੱਡੀ, ਪਾਪਾ ਮੈਨੂੰ ਚਲਾ ਲੈਣ ਦਿਓ, ਹਨਾ। ਤੇ ਇੱਥੇ ਦੇ ਪਾਪਾ ਸਤਿ ਸ੍ਰੀ ਅਕਾਲ ਬੁਲਾ ਰਹੇ ਆ ਤੁਹਾਨੂੰ ਸਾਰੇ ਜਾਣੇ, ਕਿਉਂਕਿ ਫਿਰ ਇਹਨਾਂ ਨਾਲ ਮਤਲਬ ਕਿ ਵੋਇਸ ਰਿਕਾਰਡਿੰਗ ਕੀਤੀ ਸੀਗੀ ਵੀ ਦਿਮਾਗ 'ਚ ਰਿਹਾ ਨਹੀਂ ਹੈਗਾ ਵੀ ਵਿੱਚ ਹਨਾ ਆਪਣਾ Song ਚੱਲ ਰਹੇ ਸੀਗੇ, ਤਾਂ ਕਰਕੇ ਫਿਰ ਮੈਨੂੰ ਆਫ ਕਰਨੀ ਪਈ। ਦੀਦੀ ਸਾਡੀ ਪੈ ਗਈ ਪਿੱਛੇ ਤੇ ਇਹ ਪੈ ਗਈ ਸੀਗੀ। ਅਸੀਂ ਜਾ ਰਹੇ ਸੀਗੇ, ਬਸ ਅਸੀਂ ਪਹੁੰਚਣ ਵਾਲੇ ਹੀ ਸੀਗੇ ਤੇ ਰਸਤੇ ਦੇ ਵਿੱਚ ਬੈਠ ਗਿਆ ਸੀ ਅਵਿਜੋਤ, ਕਹਿੰਦਾ ਪਾਪਾ ਮੈਨੂੰ ਵੀ ਚਲਾ ਲੈਣ ਦਿਓ। ਪਹਿਲਾਂ ਮੈਂ ਮੇਰੀ ਵੀ ਸਲਾਹ ਬਣੀ ਸੀ ਵੀ ਮੈਂ ਵੀ ਚਲਾਵਾਂ, ਫਿਰ ਮੈਂ ਕਿਹਾ ਨਹੀਂ ਵੀ ਚੱਲ ਫੇਰ ਕਿਸੇ ਦਿਨ ਟਰਾਈ ਕਰੂੰਗੀ, ਵੀ ਹੁਣ ਨਹੀਂ ਕਰਦੀ, ਕਿਉਂਕਿ ਅਸੀਂ ਲੇਟ ਸੀਗੇ ਥੋੜ੍ਹਾ ਜਿਹਾ। ਲੇਟ ਤਾਂ ਨਹੀਂ ਸੀਗੇ ਬਟ ਗਰਮੀ ਬਹੁਤ ਸੀਗੀ, ਤੁਹਾਨੂੰ ਪਤਾ ਹੀ ਆ ਹੁਣ ਕਿੰਨੀ ਗਰਮੀ ਹੋ ਚੁੱਕੀ ਆ, ਹਨਾ। ਬਸ ਅਸੀਂ ਜਿੱਥੇ ਜਾਣਾ ਸੀਗਾ ਉਹ ਪਿੰਡਾਂ ਦੇ ਕੋਲ ਪਹੁੰਚੇ ਚੱਲੇ ਸੀਗੇ ਤੇ ਨੇੜੇ ਹੀ ਆ ਗਏ ਸੀਗੇ ਤੇ ਜ਼ਿਆਦਾ ਦੂਰ ਨਹੀਂ ਸੀਗੇ ਸਾਡੇ ਪਿੰਡਾਂ ਤੋਂ, ਮੰਨ ਲਓ ਅੱਧੇ ਕੁ ਘੰਟੇ ਦਾ ਰਸਤਾ ਹੈਗਾ ਇਹ, ਪੌ ਅੱਧੇ ਪੌਣੇ ਘੰਟੇ ਦਾ। ਤੇ ਜਾ ਰਹੇ ਸੀਗੇ। ਤੇ ਬਾਕੀ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਲੱਗਦੀਆਂ ਨੇ।
ਤੇਰੀਆਂ ਚ ਗੱਡੀ ਤੇ ਗੱਡੀ 'ਚ ਯਾਰ ਤੇਰਾ, ਤੈਨੂੰ।
ਵਾਲਾ ਸੂਟਾ ਵੱਜਦੇ ਸੰਦੂਟਾ, ਕੱਲ ਕਿਨੇ ਦੇਖੀ ਕੀ ਕਰਨਾ।
ਹਾਂਜੀ, ਅਸੀਂ ਪਹੁੰਚ ਗਏ ਸੀਗੇ ਜਿੱਥੇ ਅਸੀਂ ਜਾਣਾ ਸੀਗਾ। ਅਸੀਂ ਆਏ ਸੀਗੇ, ਮਤਲਬ ਕਿ ਇਹ ਨਾ ਨਹਿਰ ਦੇ ਕਿਨਾਰੇ 'ਤੇ ਮਤਲਬ ਕਿ ਬਣਿਆ ਹੋਇਆ ਇਹ ਝਾੜ ਸਾਹਿਬ ਕੋਲ ਪਿੰਡ ਹੈਗਾ ਇਹ ਬਸੀ ਗੁੱਜਰਾਂ, ਪੀਰ ਗਾਜ਼ੀ ਬਣੀ ਹੋਈ ਆ, ਮਤਲਬ ਕਿ ਆਪਣੇ ਲੱਖ ਦਾਤਾ ਪੀਰ ਜੀ ਦੀ ਹੈ ਨਾ, ਉਹ ਆਪਣੇ ਕੀ ਕਹਿੰਦੇ ਹੁੰਦੇ ਨੇ, ਮਸੀਤ ਬਣੀ ਹੋਈ ਆ। ਅਤੇ ਉੱਥੇ ਨਾ ਮਤਲਬ ਕਿ ਹਰ ਸਾਲ ਮੇਲਾ ਲੱਗਦਾ ਏ ਹੈ ਨਾ, ਮੇਲਾ ਬਹੁਤ ਭਰਦਾ। ਵੈਸੇ ਵੀ ਵੀਰਵਾਰ ਨੂੰ ਕਾਫੀ ਲੋਕ ਆਉਂਦੇ ਨੇ। ਇੱਥੇ ਨਾ ਚਾਦਰ ਚੜ੍ਹਾਈ ਜਾ ਰਹੀ ਸੀਗੀ। ਇੱਥੇ ਹੋ ਗਿਆ ਸੀਗਾ ਬਾਰਾਂ ਇੱਕ ਦਾ ਟਾ ਇੱਕ ਦਾ ਹੋ ਗਿਆ ਸੀ ਟਾਈਮ ਅਤੇ ਅਸੀਂ ਆ ਗਏ ਸੀਗੇ ਸਾਢੇ ਕੁ ਦਸ, ਪੌਣੇ ਕੁ ਗਿਆਰਾਂ ਵਜੇ। ਸਹਿਜ ਦੇ ਪਾਪਾ ਮਤਲਬ ਕਿ ਜਦੋਂ ਕੁਆਰੇ ਹੁੰਦੇ ਸੀ ਨਾ, ਕਾਫੀ ਜ਼ਿਆਦਾ ਸੇਵਾ ਕਰਨ ਆਉਂਦੇ ਹੁੰਦੇ ਸੀ ਇਕੱਠੇ ਹੋ ਕੇ ਮੁੰਡੇ। ਇਹ ਇੱਕ ਦਿਨ ਪਹਿਲਾਂ ਆ ਜਾਂਦੇ ਹੁੰਦੇ ਸੀ ਬੁੱਧਵਾਰ ਨੂੰ ਅਤੇ ਵੀਰਵਾਰ ਨੂੰ ਫਿਰ ਜੱਗ ਹੁੰਦਾ ਹੈ ਹੈ ਨਾ, ਭੰਡਾਰਾ ਹੁੰਦਾ ਹੈ, ਤਾਂ ਕਰਕੇ ਫਿਰ ਇੱਥੇ ਮਤਲਬ ਕਿ ਹੁਣ ਕਾਫੀ ਸਾਲ ਹੋ ਗਏ ਸੀਗੇ ਆਏ ਨਹੀਂ ਸੀ ਹੁੰਦਾ। ਸਹਿਜ ਦੇ ਪਾਪਾ ਵੀ ਨਹੀਂ ਸੀ ਆਉਂਦੇ, ਜਦ ਤੋਂ ਬਾਅਦ ਮੈਰਿਜ ਹੋ ਗਈ, ਕਦੇ ਹੋਇਆ ਮੱਥਾ ਟੇਕ ਜਾਂਦੇ ਸੀਗੇ, ਨਹੀਂ ਨਹੀਂ ਸੀ ਆਉਂਦੇ ਹੈਗੇ। ਫਿਰ ਇੱਥੇ ਜਿਹੜੇ ਮਤਲਬ ਕਿ ਸੇਵਾਦਾਰ ਬਾਬਾ ਜੀ ਨੇ ਹੈ ਨਾ, ਉਹਨਾਂ ਨੇ ਫੋਨ ਕੀਤਾ ਸੀਗਾ ਵੀ ਭੰਡਾਰਾ ਹਰਜੀਤ ਜ਼ਰੂਰ ਆਈ ਹੈ ਨਾ, ਅਤੇ ਤਾਂ ਕਰਕੇ ਫਿਰ ਇਸ ਵਾਰ ਸਹਿਜ ਦੇ ਪਾਪਾ ਕਹਿੰਦੇ ਵੀ ਚੱਲ ਆਪਾਂ ਜਾ ਕੇ ਆਵਾਂਗੇ, ਵੀ ਕਿੰਨੇ ਸਾਲ ਹੋ ਗਏ। ਮੈਨੂੰ ਲੱਗਦਾ ਮੈਂ ਤਾਂ ਇੱਕ ਵਾਰੇ ਗਈ ਸੀਗੀ ਜਦੋਂ ਸਹਿਜ ਹੋਈ ਸੀਗੀ, ਛੋਟੀ ਜਿਹੀ ਸੀ ਸਹਿਜ, ਉਦੋਂ ਰਾਤ ਰਹਿ ਕੇ ਆਏ ਸੀ ਅਸੀਂ। ਮਤਲਬ ਕਿ ਸਹਿਜ ਦੇ ਪਾਪਾ ਬੁੱਧਵਾਰ ਨੂੰ ਚਲੇ ਜਾਂਦੇ ਹੁੰਦੇ ਸੀਗੇ, ਬੁੱਧਵਾਰ ਨੂੰ ਜਾ ਕੇ ਮਤਲਬ ਕਿ ਵੀਰਵਾਰ ਬੁੱਧਵਾਰ ਰਾਤ ਨੂੰ ਇਹਨਾਂ ਨੇ ਸੇਵਾ ਕਰਨ ਲੱਗ ਜਾਣਾ ਹੈ ਨਾ। ਅਤੇ ਬਹੁਤ ਜ਼ਿਆਦਾ ਮੰਨਤਾ ਹੈ ਪਿੰਡ ਵਾਲਿਆਂ ਦੀ, ਬਹੁਤ ਜ਼ਿਆਦਾ ਮੰਨਤਾ। ਬਾਕੀ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਹੈ ਨਾ। ਸਭ ਤੋਂ ਬੜੀ ਵਧੀਆ ਚੀਜ਼ ਮੈਨੂੰ ਇਹ ਵੀ ਲੱਗੀ ਆ ਹੈ ਨਾ, ਜਦੋਂ ਮਤਲਬ ਕਿ ਚਲੋ ਇਹਨਾਂ ਦੀ ਕਲਾਮ ਜੋ ਵੀ ਪੜ੍ਹਦੇ ਨੇ ਹੈ ਨਾ, ਮੈਨੂੰ ਨਹੀਂ ਪਤਾ ਹੈ ਨਾ ਕੀ ਕਰਦੇ ਨੇ, ਜੋ ਵੀ ਇਹਨਾਂ ਦੀ ਅਰਦਾਸ ਹੁੰਦੀ ਆ ਹੈ ਨਾ ਆਪਣੀ ਪੰਜਾਬੀ ਭਾਸ਼ਾ ਵਿੱਚ, ਉਹਦੇ ਵਿੱਚ ਨਾ ਇਹਨਾਂ ਨੇ ਚਾਰੋਂ ਸਾਹਿਬਜ਼ਾਦਿਆਂ ਦੇ ਨਾਂ ਲਏ ਹੈ ਨਾ, ਇੰਨਾ ਜ਼ਿਆਦਾ ਵਧੀਆ ਲੱਗਿਆ, ਮਤਲਬ ਕਿ ਬਹੁਤ ਵਧੀਆ ਲੱਗਿਆ ਹੈ ਨਾ। ਇੰਨੀਆਂ ਰੌਣਕਾਂ ਲੱਗੀਆਂ ਹੋਈਆਂ ਸੀ, ਇੰਨੀ ਸੰਗਤ ਆਈ ਹੋਈ ਸੀਗੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ ਹੈ ਨਾ। ਮਤਲਬ ਕਿ ਸ਼ਾਮ ਗਿਆਰਾਂ ਵਜੇ ਤੱਕ ਰਾਤ ਨੂੰ ਹੈ ਨਾ ਉਹ ਚੱਲਦੀਆਂ, ਆਪਣਾ ਕਵਾਲੀਆਂ ਵੀ ਚੱਲਦੀਆਂ ਨੇ। ਅਤੇ ਇੱਥੇ ਜੀ ਆਪਾਂ ਲੱਗ ਗਏ ਸੀਗੇ ਲੰਗਰ ਛਕਣ, ਅੰਦਰ ਬੈਠ ਗਏ ਸੀਗੇ ਆਪਾਂ। ਸਹਿਜ ਦੇ ਪਾਪਾ ਬਾਹਰ ਸੰਗਤ ਲੰਗਰ ਛਕੀ ਜਾਂਦੀ, ਸਹਿਜ ਦੇ ਪਾਪਾ ਕਹਿੰਦੇ ਤੁਸੀਂ ਅੰਦਰੇ ਬੈਠ ਜਾਓ। ਮਤਲਬ ਕਿ ਜਿਹੜੇ ਉੱਥੇ ਬਾਬਾ ਜੀ ਸੇਵਾਦਾਰ ਨੇ ਹੈ ਨਾ, ਉਹਨਾਂ ਨੇ ਮਤਲਬ ਕਿ ਜਿਹੜੇ ਹੈਗੇ ਨੇ ਉੱਥੇ, ਉਹ ਉਹਨਾਂ ਦਾ ਘਰ ਵੀ ਵਿੱਚੇ ਬਣਾਇਆ ਹੋਇਆ। ਉੱਥੇ ਆਪਾਂ ਕੂਲਰ ਲਾ ਕੇ ਬੈਠ ਗਏ ਸੀਗੇ ਆਪਾਂ। ਮੈਂ ਇੱਥੇ ਲੰਗਰ ਦੀ ਵੇਟ ਕਰ ਰਹੀ ਸੀ, ਮੈਂ ਕਿਹਾ ਚਲੋ ਪ੍ਰਸ਼ਾਦਾ ਛਕਾਂਗੇ ਆਪਾਂ, ਅਤੇ ਬਾਹਰ ਸੰਗਤਾਂ ਛਕੀ ਜਾਂਦੀਆਂ ਸੀ। ਬਾਕੀ ਹੁਣ ਇੱਥੋਂ ਇਸ ਟਾਈਮ ਤੋਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਦੋਂ ਚਾਦਰ ਚੜ੍ਹਦੀ ਆ ਹੈ ਨਾ, ਫਿਰ ਇੰਨੀ ਜ਼ਿਆਦਾ ਵੱਧਦੀ ਜਾਂਦੀ ਹੈ ਸੰਗਤ, ਇੰਨੀ ਵੱਧਦੀ ਜਾਂਦੀ ਹੈ, ਫਿਰ ਰਾਤ ਗਿਆਰਾਂ ਵਜੇ ਤੱਕ ਕਵਾਲੀਆਂ ਚੱਲਦੀਆਂ ਨੇ, ਕਾਫੀ ਜ਼ਿਆਦਾ ਉਹ ਹੋ ਜਾਂਦੀਆਂ ਨੇ। ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਕਿਸੇ ਵੀ ਧਰਮ ਨੂੰ ਮਾੜਾ ਚੰਗਾ ਨਹੀਂ ਬੋਲਦੀ ਹੈਗੀ, ਹਰ ਧਰਮ ਦੀ ਰਿਸਪੈਕਟ ਕਰਦੀ ਹਾਂ ਹੈ ਨਾ। ਅਤੇ ਸਹਿਜ ਦੇ ਪਾਪਾ ਇੱਥੇ ਪਹਿਲਾਂ ਜਾਂਦੇ ਹੁੰਦੇ ਸੀਗੇ, ਫਿਰ ਮੈਂ ਕਿਹਾ ਵੀ ਇੱਕਣ ਜਾਣਾ ਵੀ ਨਹੀਂ ਛੱਡੀਦਾ ਹੁੰਦਾ, ਚਲੋ ਜੇ ਜ਼ਿਆਦਾ ਨਹੀਂ ਜਾ ਸਕਦੇ ਆਪਾਂ ਸਾਲ 'ਚ ਇੱਕ ਵਾਰ ਜ਼ਰੂਰ ਮੱਥਾ ਟੇਕ ਆਓ ਹੈ ਨਾ, ਕਿਉਂਕਿ ਇੱਥੇ ਕਿਹੜਾ ਕੋਈ ਮਾੜੀ ਜਗ੍ਹਾ ਏ ਜਾਂ ਕਿਸੇ ਨੂੰ ਚੰਗਾ ਮਾੜਾ ਕੀਤਾ ਜਾਂਦਾ ਏ ਹੈ ਨਾ। ਲੱਖ ਦਾਤਾ ਪੀਰ ਜੀ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੋ, ਉੱਥੇ ਆਪਣਾ ਉਹਨਾਂ ਦਾ ਨਮਸਕਾਰ ਕਰ ਲਈਦਾ। ਇੱਧਰ ਹੈਗੀ ਸੀਗੀ ਇਹ ਰਸਤਾ ਜਾ ਰਿਹਾ ਹੈ ਨਾ, ਅੱਗੇ ਜਾ ਕੇ ਪਿੰਡ ਆ, ਮਤਲਬ ਕਿ ਨਹਿਰ ਦੇ ਕੰਢੇ 'ਤੇ ਹੀ ਬਣਿਆ ਹੋਇਆ। ਸਾਹਮਣੇ ਹੈਗੀ ਆ ਨਹਿਰ ਹੈ ਨਾ, ਜਿਹੜੀ ਝਾੜ ਸਾਹਿਬ ਵਾਲੀ ਨਹਿਰ ਆ, ਅਤੇ ਉੱਥੇ ਕੰਢੇ 'ਤੇ ਹੀ ਬਣਿਆ ਹੋਇਆ। ਇੱਥੇ ਜੀ ਹੋ ਗਿਆ ਸੀਗਾ ਰਾਤ ਦਾ ਟਾਈਮ, ਅਸੀਂ ਆ ਗਏ ਸੀਗੇ ਆਪਣੇ ਘਰ। ਅਸੀਂ ਤਿੰਨ ਕੁ ਵਜੇ ਆ ਗਏ ਸੀਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਤਾਂ ਕਰਕੇ ਸਹਿਜ ਦੇ ਪਾਪਾ ਤਿੰਨ ਕੁ ਵਜੇ ਲੈ ਕੇ ਆ ਗਏ ਸੀਗੇ। ਕਹਿੰਦੇ ਵੀ ਗਰਮੀ ਬਹੁਤ ਲੱਗੀ ਜਾਂਦੀ ਹੈ, ਬੱਚਿਆਂ ਨੂੰ ਵੀ ਬਹੁਤ ਗਰਮੀ ਲੱਗ ਰਹੀ ਸੀ। ਸਹਿਜ ਅਭੀ ਤਾਂ ਪਹਿਲੀ ਵਾਰ ਗਏ ਸੀਗੇ, ਮੈਂ ਦੂਜੀ ਵਾਰ ਗਈ ਸੀਗੀ ਭੰਡਾਰੇ 'ਤੇ, ਮਤਲਬ ਕਿ ਇੰਨੇ ਸਾਲਾਂ ਦੇ ਵਿੱਚ। ਸਹਿਜ ਛੋਟੀ ਜਿਹੀ ਸੀਗੀ ਜਦੋਂ ਮੈਂ ਜਾ ਕੇ ਆਈ ਸੀ। ਇੱਥੇ ਨਾ ਮੈਨੂੰ ਰਮਨ ਨੇ ਪਿਆਜ਼ ਵਗੈਰਾ ਭੇਜਤੇ ਸੀਗੇ, ਪੁਦੀਨਾ ਮੇਰੇ ਕੋਲ ਪਿਆ ਸੀਗਾ। ਕਹਿੰਦੀ ਦੀਦੀ ਵੀ ਮੈਂ ਉਹ ਨਾ ਵਿਚਾਰੀ ਹਲਦੀ ਹੁਲਦੀ ਕੁਛ ਕਰ ਰਹੀ ਸੀਗੀ, ਮਤਲਬ ਕਿ ਲੇਟ ਹੋ ਗਈ ਸੀਗੀ ਕਾਫੀ ਜ਼ਿਆਦਾ। ਕਹਿੰਦੀ ਦੀਦੀ ਵੀ ਚਟਣੀ ਬਣਾ ਕੇ ਦੇ ਦਿਓ ਮੈਨੂੰ, ਵੀ ਮੈਂ ਸਬਜ਼ੀ ਬਣਾਉਣ ਲੱਗਣਾ, ਵੀ ਮੇਰੇ ਪਲੀਜ਼ ਹੈਲਪ ਕਰ ਦਿਓ। ਮੈਂ ਕਿਹਾ ਚੱਲ ਕੋਈ ਨਾ ਵੀ ਤੂੰ ਭੇਜ ਦੇ ਹੈ ਨਾ, ਵੀ ਮੈਂ ਬਣਾ ਦਿੰਦੀ ਹਾਂ ਤੇਰੀ ਚਟਣੀ, ਕੋਈ ਗੱਲ ਨਹੀਂ, ਤੇਰੀ ਚਟਣੀ ਨਹੀਂ, ਮਤਲਬ ਕਿ ਪੁਦੀਨੇ ਦੀ ਚਟਣੀ ਤੈਨੂੰ ਬਣਾ ਕੇ ਦੇ ਦਿੰਦੀ ਹਾਂ। ਇਹਦੇ ਵਿੱਚ ਮੈਂ ਪਾ ਲਿਆ ਸੀਗਾ, ਮਤਲਬ ਕਿ ਪਿਆਜ਼ ਸੀਗੇ, ਹਰੀਆਂ ਮਿਰਚਾਂ ਰਮਨ ਨੇ ਕੱਟ ਕਟਿੰਗ ਕਰਕੇ ਮਤਲਬ ਕਿ ਭੇਜਤੇ ਸੀਗੇ, ਪਿਆਜ਼ ਵਗੈਰਾ ਉਹਦੇ ਛਿੱਲੇ ਹੋਏ ਸੀਗੇ, ਅਤੇ ਵਿੱਚ ਪਾ ਲਈ ਸੀਗੀ ਥੋੜ੍ਹਾ ਜਿਹਾ ਚੀਨੀ, ਥੋੜ੍ਹਾ ਜਿਹਾ ਨਮਕ ਅਤੇ ਗ੍ਰੈਂਡ ਕਰਤਾ ਸੀਗਾ, ਪੁਦੀਨੇ ਦੀਆਂ ਪੱਤੀਆਂ ਪਾ ਲਈਆਂ ਸੀਗੀਆਂ। ਬਾਕੀ ਉਹਨੂੰ ਮੈਂ ਕਿਹਾ ਵੀ ਤੂੰ ਟੇਸਟ ਅਕੋਰਡਿੰਗ ਤੂੰ ਆਪਣੇ ਆਪ ਪਾ ਲਈ ਹੈ ਨਾ, ਵੀ ਜਿਵੇਂ ਤੈਨੂੰ ਵਧੀਆ ਲੱਗਿਆ, ਘੱਟ ਵੱਧ ਕੁਛ ਪਾਉਣਾ ਹੋਇਆ ਜਾਂ ਮਿੱਠਾ ਜਾਂ ਹੈ ਨਾ ਨਮਕ ਥੋੜ੍ਹਾ ਹੋਰ ਪਾਉਣਾ ਹੋਇਆ ਵੀ ਤੂੰ ਆਪ ਪਾ ਲਈ। ਉਸ ਤੋਂ ਬਾਅਦ ਮੈਂ ਚਟਣੀ ਕੁੱਟਣ ਲੱਗ ਗਈ ਸੀਗੀ ਹੈਂਡ ਗ੍ਰੈਂਡਰ ਦੇ ਨਾਲ। ਮੈਨੂੰ ਹੈਂਡ ਗ੍ਰੈਂਡਰ ਨਾਲ ਹੀ ਵਧੀਆ ਲੱਗਦੀ ਹੈ ਜਾਂ ਮੈਨੂੰ ਕੁੰਡੀ 'ਚ ਕੁੱਟੀ ਹੋਈ ਵਧੀਆ ਲੱਗਦੀ ਆ। ਕੁੰਡੀ ਮੈਂ ਸਹਿਜ ਦੇ ਪਾਪਾ ਨੂੰ ਕਿਹਾ, ਮੈਂ ਕਿਹਾ ਜਦੋਂ ਤੁਸੀਂ ਇੱਧਰ ਹਿਮਾਚਲ ਸਾਈਡ ਵੱਲ ਗਏ ਨਾ, ਉੱਥੇ ਤੋਂ ਲੈ ਕੇ ਆਇਓ ਜ਼ਰੂਰ, ਉੱਧਰ ਪੱਥਰਾਂ ਦੀ ਬਣੀ ਹੋਈ ਬਹੁਤ ਵਧੀਆ ਮਿਲ ਜਾਂਦੀ ਆ। ਮੈਂ ਕਿਹਾ ਵੀ ਤੁਸੀਂ ਲੈ ਕੇ ਆਇਓ ਹੈ ਨਾ। ਅਤੇ ਇੱਥੇ ਮੈਂ ਮਤਲਬ ਕਿ ਮੈਨੂੰ ਮਿਕਸਰ 'ਚ ਬਣਾਈ ਹੋਈ ਨਹੀਂ ਵਧੀਆ ਲੱਗਦੀ, ਮਿਕਸਰ 'ਚ ਨਾ ਕੁਛ ਹੋਰ ਬਣ ਜਾਂਦਾ ਚਟਣੀ ਦਾ, ਝੱਗ ਜਿਹੀ ਆ ਜਾਂਦੀ ਹੈ। ਝੱਗ ਵਾਲੀ ਚੀਜ਼ ਮੈਨੂੰ ਬਿਲਕੁਲ ਪਸੰਦ ਨਹੀਂ ਹੈਗੀ, ਜਿਹਦੇ ਉੱਪਰ ਝੱਗ ਜਿਹੀ ਆ ਜਾਵੇ ਹੈ ਨਾ। ਸ਼ੇਕ ਵੀ ਤਾਂ ਹੀ ਮੈਂ ਸ਼ੇ ਇਹਦੇ ਵਿੱਚ ਬਣਾਉਂਦੀ ਹਾਂ, ਮੈਨੂੰ ਝੱਗ ਵਾਲਾ ਸ਼ੇਕ ਵਗੈਰਾ ਇੱਦਾਂ ਦੀ ਕੋਈ ਚੀਜ਼ ਪਸੰਦ ਨਹੀਂ ਹੈਗੀ। ਅਤੇ ਇੱਥੇ ਚਟਣੀ ਆਪਣੀ ਐਨ ਵਧੀਆ ਬਣ ਗਈ ਸੀਗੀ। ਮੈਂ ਪਾ ਕੇ ਸਹਿਜ ਨੂੰ ਦੇਣ ਗਈ ਸੀ, ਮੈਂ ਕਿਹਾ ਸਹਿਜ ਲੈ ਚਾਚੀ ਨੂੰ ਫੜਾਇਆ ਜਾ ਕੇ ਵੀ ਚਟਣੀ ਬਣ ਗਈ। ਸਹਿਜ ਪਤਾ ਨਹੀਂ ਕੁਛ ਕਰ ਰਹੀ ਸੀ, ਖੇਡ ਰਹੇ ਸੀਗੇ ਸਾਰੇ ਬੱਚੇ ਇਕੱਠੇ ਹੋ ਕੇ। ਕਹਿੰਦੀ ਮੰਮਾ ਬਸ ਇੱਕ ਮਿੰਟ ਮੈਂ ਆਈ, ਵੀ ਤੁਸੀਂ ਇੰਨੇ ਰੱਖੋ ਵੀ ਮੈਂ ਆਉਂਦੀ ਹਾਂ ਹੈ ਨਾ, ਕਿਉਂਕਿ ਇਕੱਠੇ ਹੋ ਕੇ ਜਦ ਬੱਚੇ ਖੇਲਣੇ ਖੇਲਣ ਲੱਗ ਜਾਂਦੇ ਨੇ, ਫਿਰ ਕਹਿੰਦੇ ਨੇ ਇੱਕ ਮਿੰਟ ਮੰਮਾ ਬਸ। ਅਤੇ ਇੱਥੇ ਮੈਂ ਰੱਖਤੀ ਸੀ ਲਿਆ ਕੇ, ਮੈਂ ਕਿਹਾ ਚਲੋ ਹੁਣ ਸਹਿਜ ਆ ਕੇ ਆਪੇ ਲੈ ਜੂਗੀ। ਪਰ ਆ ਗਈ ਸੀਗੀ ਜਦੇ ਉੱਠ ਕੇ, ਫਿਰ ਉਹਨੂੰ ਪਤਾ ਸੀਗਾ ਵੀ ਚਾਚੀ ਨੂੰ ਫੜਾ ਕੇ ਆਉਣੀ ਆ। ਮੈਂ ਕਿਹਾ ਜਾ ਫੜਾਇਆ ਵੀ ਚਾਚੀ ਨੇ ਫਿਰ ਲੇਟ ਹੋ ਜਾਣਾ, ਵੀ ਤੂੰ ਜਾ ਕੇ ਪਹਿਲਾਂ ਫੜਾਇਆ ਹੈ ਨਾ। ਅਤੇ ਉਸ ਤੋਂ ਬਾਅਦ ਜੀ ਫਿਰ ਆਪਾਂ ਆਪਣੇ ਕੰਮ ਲੱਗ ਗਏ ਸੀਗੇ ਕਰਨ। ਮੇਰੇ ਬਰਤਨ ਪਏ ਸੀਗੇ ਥੋੜ੍ਹੇ ਜਿਹੇ, ਉਹ ਆਪਾਂ ਲੱਗ ਗਈ ਸੀਗੇ ਮਾਂਜਣ। ਮੈਂ ਕਿਹਾ ਵੀ ਚਲੋ ਪਹਿਲਾਂ ਇਹ ਮਾਂਜ ਦਿੰਦੀ ਹਾਂ, ਅਤੇ ਬਰਤਨ ਲੱਗ ਗਈ ਸੀਗੀ ਮੈਂ ਮਾਂਜਣ। ਮੈਂ ਕਿਹਾ ਚਲੋ ਫਟਾਫਟ ਧੋ ਦਿੰਦੀ ਹਾਂ। ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਨੇ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓਸ ਕਿਵੇਂ ਦੀਆਂ ਲੱਗਦੀਆਂ ਨੇ। ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹੈ ਨਾ ਵੀ ਤੁਹਾਨੂੰ ਕਿਵੇਂ ਦੀਆਂ ਵੀਡੀਓਸ ਲੱਗਦੀਆਂ ਨੇ ਹੈ ਨਾ।
ਅਤੇ ਇੱਥੇ ਅਸੀਂ ਇੰਨੇ ਜ਼ਿਆਦਾ ਥੱਕ ਗਏ ਸੀ ਨਾ, ਧੁੱਪ ਨੇ ਸਾਡੇ ਪਕੌੜੇ ਬਣਾਤੇ ਸੀ, ਕਿਉਂਕਿ ਅਸੀਂ ਇੰਨੀ ਧੁੱਪ 'ਚ ਕਦੇ ਨਿਕਲੇ ਹੀ ਨਹੀਂ ਹੈਗੇ ਬਾਹਰ। ਤੁਹਾਨੂੰ ਸੱਚ ਦੱਸੀਏ, ਅਸੀਂ ਕਦੇ ਇੰਨਾ ਧੁੱਪ ਦੇ ਵਿੱਚ ਕਿਤੇ ਆਏ ਗਏ ਹੀ ਨਹੀਂ ਹੈਗੇ ਅਤੇ ਉੱਥੇ ਸਾਨੂੰ ਅੱਜ ਜਾਣਾ ਪੈ ਗਿਆ। ਸਾਡੀ ਤਾਂ ਉੱਥੇ ਬੈਂਡ ਵੱਜ ਗਈ। ਅਵੀਜੋਤ ਤਾਂ ਕਹੇ, ਮੰਮਾ ਮੈਂ ਨਹੀਂ ਆਉਂਦਾ, ਮੈਨੂੰ ਤਾਂ ਗਰਮੀ ਬਹੁਤ ਲੱਗਦੀ ਆ, ਹੈ ਨਾ। ਅਤੇ ਕਹਿੰਦਾ ਆਪਾਂ ਸ਼ਾਮ ਨੂੰ ਆ ਜਾਵੇ ਆਪਣਾ ਮੱਥਾ ਟੇਕਣ, ਦਿਨੇ ਦਿਨੇ ਧੁੱਪ 'ਚ ਨਾ ਆਵੇ, ਹੈ ਨਾ। ਮੈਂ ਸਹਿਜ ਦੇ ਪਾਪਾ ਨੂੰ ਕਿਹਾ ਵੀ ਸੀਗਾ, ਮੈਂ ਕਿਹਾ ਆਪਾਂ ਸ਼ਾਮ ਨੂੰ ਚੱਲਾਂਗੇ। ਇਹਦੇ ਪਾਪਾ ਮੰਨੇ ਨਹੀਂ ਹੈਗੇ, ਕਹਿੰਦੇ ਨਹੀਂ ਫਿਰ ਕੀ ਜਾਣ ਦਾ ਫਾਇਦਾ, ਸੇਵਾ ਤਾਂ ਹੁਣ ਕਰਨ ਦਾ ਮੌਕਾ ਹੈ, ਹੈ ਨਾ। ਅਤੇ ਫਿਰ ਮੈਂ ਕਿਹਾ ਚਲੋ ਵੀ ਚੱਲ ਚੱਲਦੇ ਹਾਂ। ਉਸ ਤੋਂ ਬਾਅਦ ਜੀ ਆਪਾਂ ਆਪਣੇ ਭਾਂਡੇ ਵੀ ਕਰ ਲਏ ਸੀਗੇ ਸਾਰੇ ਵਾਸ਼ ਜਿੰਨੇ ਕੁ ਸੀਗੇ। ਅਤੇ ਬਾਕੀ ਗਰਮੀ ਨੇ ਤਾਂ ਵੱਟ ਕੱਢੇ ਪਏ ਸੀਗੇ ਅਤੇ ਬੱਚੇ ਤਾਂ ਮੇਰੇ ਗੱਡੀ ਦੇ ਵਿੱਚ ਸੋ ਗਏ। ਜਦ ਏ ਸੀ ਚੱਲਿਆ ਇਹਨਾਂ ਨੂੰ ਐਂ ਹੋ ਗਿਆ ਆਰਾਮ ਮਿਲ ਗਿਆ। ਸਹਿਜ ਦੇ ਪਾਪਾ ਵੀ ਕਹਿਣ ਵਿਚਾਰੇ, ਕਹਿੰਦਾ ਇਹ ਤਾਂ ਇਹਨਾਂ ਦਾ ਤਾਂ ਕਹਿੰਦਾ ਬੁਰਾ ਹਾਲ ਹੋ ਗਿਆ, ਹੈ ਨਾ, ਵੀ ਅਸੀਂ ਕਦੇ ਕੱਢੇ ਨਹੀਂ ਹੈਗੇ ਇੱਕਣ ਧੁੱਪ ਵਗੈਰਾ 'ਚ, ਕਦੇ ਇੰਨਾ ਕਿਤੇ ਲੈ ਕੇ ਹੀ ਨਹੀਂ ਗਏ ਹੈਗੇ। ਅਤੇ ਇੱਥੇ ਮੈਂ ਆਪਣੇ ਹੈਂਡ ਵਾਸ਼ ਕਰ ਲੂੰਗੀ। ਇਸ ਤੋਂ ਬਾਅਦ ਮੈਂ ਹੁਣ ਮੈਂ ਕਿਹਾ ਆਪਣੀ ਕਿਚਨ ਵੀ ਸਾਫ਼ ਕਰਤੀ, ਕਿਉਂਕਿ ਰੋਟੀ ਬਣਾਉਣ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਵੀ ਮੈਂ ਕਿਚਨ ਸਾਫ਼ ਕਰ ਲਵਾਂ, ਇੱਕ ਵਾਰ ਸੈਲਫ ਸਾਫ਼ ਕਰ ਲਾਂ, ਉਹ ਆਪਾਂ ਨੇ ਕਰ ਲਈ। ਇੱਥੇ ਮੈਂ ਕੱਢ ਕੇ ਰੱਖ ਦੂੰਗੀ ਦੁੱਧ। ਮੈਂ ਮਤਲਬ ਕਿ ਹੁਣ ਸਹਿਜ ਦੇ ਪਾਪਾ ਆਉਣ ਵਾਲੇ ਸੀਗੇ, ਉਹਨਾਂ ਨੇ ਮਤਲਬ ਕਿ ਫੋਨ ਮੈਨੂੰ ਕਰਤਾ ਸੀਗਾ, ਆਉਣ ਵਾਲੇ ਹੀ ਸੀਗੇ। ਮੈਂ ਕਿਹਾ ਚਲੋ ਵੀ ਮੈਂ ਫਟਾਫਟ ਆਏ ਗਈ ਸੀਗੇ, ਆ ਦੇਖੋ ਆਏ ਗਏ ਸੀਗੇ। ਮੈਂ ਆਪਣਾ ਦੁੱਧ ਵਾਲਾ ਭਾਂਡਾ ਖਾਲੀ ਕਰਕੇ ਰੱਖਣ ਲੱਗ ਗਈ ਸੀਗੀ ਅਤੇ ਮੈਂ ਕਿਹਾ ਚਲੋ ਵੀ ਪਹਿਲਾਂ ਦੁੱਧ ਵਾਲਾ ਭਾਂਡਾ ਖਾਲੀ ਕਰਕੇ ਨਾਲ ਦੀ ਨਾਲ ਆਪਾਂ ਦੁੱਧ ਵੀ ਰੱਖ ਦਾਂਗੇ। ਪਰ ਰੋਟੀ ਸਹਿਜ ਦੇ ਪਾਪਾ ਦੇ ਆਇਆਂ ਤੋਂ ਬਣਾਈ ਸੀ। ਕਿਉਂ? ਕਿਉਂਕਿ ਅਸੀਂ ਦੋ ਦੋ ਰੋਟੀਆਂ ਖਾਣੀਆਂ ਹੁੰਦੀਆਂ, ਸਾਡੀਆਂ ਉਹੀ ਦਸ ਰੋਟੀਆਂ ਹੁੰਦੀਆਂ ਨੇ, ਦੋ ਸਾਡੇ ਡੋਗੀਆਂ ਦੀਆਂ ਹੁੰਦੀਆਂ, ਦੋ ਦੋ ਬੱਚਿਆਂ ਦੀਆਂ ਹੁੰਦੀਆਂ, ਦੋ ਦੋ ਦੋਨਾਂ ਸਾਡੀਆਂ ਹੁੰਦੀਆਂ ਨੇ, ਹੈ ਨਾ। ਸਾਡੇ ਤੋਂ ਇੰਨਾ ਜ਼ਿਆਦਾ ਨਹੀਂ ਮਤਲਬ ਕਿ ਖਾਇਆ ਜਾਂਦਾ ਹੈਗਾ, ਹੈ ਨਾ। ਅਤੇ ਸਹਿਜ ਦੇ ਪਾਪਾ ਦਾ ਵੈਸੇ ਮੈਂ ਚਲੋ ਖਵਾ ਦਿੰਦੀ ਸੀ ਇਹਨਾਂ ਨੂੰ, ਚਾਰ ਜਾਂ ਪੰਜ ਰੋਟੀਆਂ ਖਵਾ ਦਿੰਦੀ ਹੁੰਦੀ ਸੀ, ਬਟ ਹੁਣ ਜਿਸ ਦਿਨ ਦਾ ਢਿੱਡ ਇਹਨਾਂ ਦਾ ਵਧਿਆ ਨਾ, ਇਹ ਕਹਿੰਦੇ ਵੀ ਨਹੀਂ ਵੀ ਤੂੰ ਮੇਰੀਆਂ ਵੀ ਦੋਏ ਲਾਇਆ ਕਰ, ਹੈ ਨਾ, ਕਿਉਂਕਿ ਮੈਂ ਵੀ ਦੋਏ ਖਾਂਦੀ ਹਾਂ, ਸਹਿਜ ਦੇ ਪਾਪਾ ਵੀ ਦੋਏ ਹੁਣ ਖਾਣ ਲੱਗ ਗਏ। ਕਦੇ ਹੀ ਖਾ ਲੈਂਦੇ ਨੇ, ਮਤਲਬ ਕਿ ਜੇ ਇੱਕ ਅੱਧੀ ਲੈਣੀ ਹੁੰਦੀ ਤਾਂ ਹੀ ਫਿਰ ਮੈਂ ਦੋ ਰੋਟੀਆਂ ਵੱਧ ਬਣਾ ਲੈਂਦੀ ਹੁੰਦੀ ਹਾਂ, ਵੀ ਜੇ ਕਿਸੇ ਨੇ ਲੈਣੀ ਹੋਊਗੀ ਵੀ ਚਲੋ ਲੈ ਲੈਣਗੇ, ਹੈ ਨਾ। ਕਿਉਂਕਿ ਫਿਰ ਐਵੇਂ ਕੀ ਫਾਇਦਾ, ਹੈ ਨਾ, ਅੰਨ ਦੀ ਖਰਾਬੀ ਕਰਨੀ ਇੰਨੀ ਜ਼ਿਆਦਾ ਆਪਾਂ ਬਣਾ ਬਣਾ ਕੇ ਰੱਖੀ ਜਾਣਾ, ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਨੇ ਆਪਣਾ ਲੱਸੀ ਵਗੈਰਾ ਵੀ ਧੋ ਕੇ ਪੈਕੇਟ ਵਿੱਚ ਰੱਖਤੇ ਸੀਗੇ, ਦੁੱਧ ਵੀ ਰੱਖਤਾ ਸੀ ਗਰਮ। ਮੈਂ ਲੱਗ ਗਈ ਸੀਗੀ ਆਟਾ ਗੁੰਨਣ। ਮੈਂ ਕਿਹਾ ਚਲੋ ਵੀ ਆਪਾਂ ਹੁਣ ਪਹਿਲਾਂ ਜਲਦੀ ਜਲਦੀ ਆਟਾ ਵੀ ਗੁੰਨ ਲੈਂਦੇ ਹਾਂ। ਅਤੇ ਆਪਣੇ ਆਟਾ ਲੱਗ ਗਈ ਸੀਗੀ ਗੁੰਨਣ ਨਾਲ ਦੀ ਨਾਲ। ਮੈਂ ਆਟਾ ਗੁੰਨਣ 'ਚ ਇੰਨੀ ਕੁ ਪਰਫੈਕਟ ਆ ਨਾ ਵੀ ਮਤਲਬ ਕਿ ਮੈਨੂੰ ਦੁਬਾਰਾ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਮੈਂ ਪਤਾ ਨਹੀਂ, ਮੈਂ ਕੋਈ ਵੀ ਚੀਜ਼ ਕਦੇ ਨਾਪ ਤੋਲ ਕੇ ਨਹੀਂ ਪਾਈ ਹੈਗੀ, ਨਾ ਮੈਂ ਕਦੇ ਹਲਦੀ, ਨਾ ਕਦੇ ਮਿਰਚ, ਨਾ ਕਦੇ ਨੂਣ, ਹੈ ਨਾ, ਵੀ ਹਾਂ ਆਪਾਂ ਇੰਨੀ ਹੀ ਪਾਉਣੀ ਆ। ਮੈਂ ਕਦੇ ਵੀ ਨਾਪ ਤੋਲ ਕੇ ਚੀਜ਼ ਨਹੀਂ ਪਾਈ, ਬਸ ਮੈਂ ਇੱਦਾਂ ਹੀ ਪਾ ਦਿੰਦੀ ਹਾਂ, ਸਾਰੀ ਪਰਫੈਕਟ ਆ ਜਾਂਦੀ ਆ। ਆਹ ਹੁਣ ਦੇਖੋ ਤੁਸੀਂ, ਮੈਂ ਪਾਣੀ ਸਿਰਫ ਇੱਕ ਵਾਰ ਪਾਇਆ, ਮੇਰਾ ਆਟਾ ਐਨ ਬਿਲਕੁਲ ਪਰਫੈਕਟ ਗੁੰਨ ਹੋ ਗਿਆ। ਦੁਬਾਰਾ ਪਾਣੀ ਲਾਉਣ ਤੱਕ ਦੀ ਵੀ ਮੈਨੂੰ ਲੋੜ ਨਹੀਂ ਪਈ ਹੈਗੀ। ਮੈਂ ਕਦੇ ਵੀ ਨਹੀਂ, ਨਹੀਂ ਭੈਣਾਂ ਮੇਰੀਆਂ ਹੈ ਨਾ ਚਾਹ ਚੈੱਕ ਕਰਨਗੀਆਂ ਜਾਂ ਸਬਜ਼ੀ ਪਹਿਲਾਂ ਖਾ ਕੇ ਚੈੱਕ ਕਰਨਗੀਆਂ ਵੀ ਨੂਣ ਮਿਰਚ ਘੱਟ ਆ ਜਾਂ ਵੱਧ ਆ, ਨਾ ਮੈਂ ਕਦੇ ਚੈੱਕ ਕੀਤਾ ਏ। ਮੈਂ ਸਿਰਫ ਇੱਦਾਂ ਹੀ ਬਣਾ ਕੇ ਰੱਖ ਦਿੰਦੀ ਹਾਂ, ਬਸ ਉੱਦਾਂ ਪਰਫੈਕਟ ਹੁੰਦਾ ਹਮੇਸ਼ਾ ਹੀ।
ਮੈਂ ਕਦੇ ਵੀ ਨਹੀਂ ਨੂਣ ਮਿਰਚ ਦਾ ਤਾਂ ਨਾਪ ਤੋਲ ਕੀਤਾ, ਨਾ ਕਦੇ ਮਿੱਠੇ ਪੱਤੀ ਦਾ ਕੀਤਾ ਵੀ ਮਿੱਠਾ ਘੱਟ ਆ ਚਾਹ ਦੇ ਵਿੱਚ ਜਾਂ ਵੱਧ ਆ। ਚਾਹੇ ਕੋਈ ਰਿਸ਼ਤੇਦਾਰ ਆ ਜਾਵੇ, ਮੈਂ ਕਦੇ ਚੈੱਕ ਕਰਕੇ ਨਹੀਂ ਦੇਖਿਆ ਹੈਗਾ ਵੀ ਹਾਂ ਵੀ ਰਿਸ਼ਤੇਦਾਰ ਨੂੰ ਦੇਣ ਤੋਂ ਪਹਿਲਾਂ ਚਾਹ ਮੈਂ ਇੱਕ ਵਾਰ ਚੈੱਕ ਕਰ ਲਵਾਂ ਵੀ ਮਿੱਠਾ ਹੈਗਾ ਜਾਂ ਨਹੀਂ ਹੈਗਾ। ਐਨ ਵਾਹਿਗੁਰੂ ਦੀ ਕਿਰਪਾ ਨਾਲ ਪਰਫੈਕਟ ਬਣ ਜਾਂਦੀ ਹੈ ਹਰੇਕ ਚੀਜ਼। ਅਤੇ ਇੱਥੇ ਹੁਣ ਮੈਂ ਆਪਣਾ ਤਵਾ ਲੱਗ ਗਈ ਸੀਗੀ ਧੋਣ, ਦੁੱਧ ਆਪਾਂ ਰੱਖਤਾ ਸੀਗਾ ਗਰਮ। ਮੈਂ ਕਿਹਾ ਚਲੋ ਦੁੱਧ ਵੀ ਗਰਮ ਹੋ ਜਾਊਗਾ ਅਤੇ ਆਪਾਂ ਤਵਾ ਵੀ ਆਪਣਾ ਧੋ ਲੈਂਦੇ ਹਾਂ। ਅਤੇ ਇਸ ਤੋਂ ਬਾਅਦ ਹੁਣ ਆਪਾਂ ਲੱਗ ਜਾਂਗੇ ਰੋਟੀ ਬਣਾਉਣ। ਰੋਟੀ ਬਣਾਉਣ ਨੂੰ ਕਿਉਂਕਿ ਦਸ ਮਿੰਟ ਲੱਗਦੇ ਨੇ, ਫਿਰ ਜ਼ਿਆਦਾ ਟਾਈਮ ਨਹੀਂ ਲੱਗਦਾ, ਹੱਦ ਪੰਦਰਾਂ ਮਿੰਟ ਲੱਗ ਜਾਂਦੇ ਨੇ, ਹੈ ਨਾ। ਤਾਂ ਕਰਕੇ ਮੈਂ ਕਿਹਾ ਚਲੋ ਹੁਣੇ ਬਣਾ ਲੈਂਦੀ ਹਾਂ। ਇੱਥੇ ਜੀ ਆਪਾਂ ਰੋਟੀ ਬਣਾ ਲਈ ਸੀਗੀ ਆਪਣੀ, ਪਾ ਲਈ ਸੀਗੀ, ਚਟਨੀ ਸੀਗੀ ਪੁਦੀਨੇ ਦੀ ਅਤੇ ਕੜ੍ਹੀ ਪਕੌੜਾ ਸੀਗਾ ਆਪਣੇ ਕੋਲ ਅਤੇ ਆਪਣਾ ਕੀ ਕਹਿੰਦੇ ਨੇ ਰਾਇਤਾ ਸੀਗਾ ਘਈਏ ਦਾ, ਹੈ ਨਾ, ਅਤੇ ਲੱਸੀ ਆਪਾਂ ਪਾ ਲਈ ਸੀਗੀ ਇੱਥੋਂ। ਇਸ ਤੋਂ ਬਾਅਦ ਆਪਾਂ ਹੁਣ ਖਾਵਾਂਗੇ ਰੋਟੀ। ਸਾਡੀ ਇੱਕੋ ਕੌਲੀ ਹੁੰਦੀ ਹੈ ਸਬਜ਼ੀ ਦੀ, ਇਹਦੇ ਨਾਲ ਦੇਖ ਲਓ ਅਸੀਂ ਚਾਰ ਜਾਣੇ ਖਾ ਲੈਂਦੇ ਹਾਂ। ਅਤੇ ਅਸੀਂ ਰੋਟੀ ਪਾਣੀ ਖਾ ਕੇ ਅੱਜ ਸਾਡਾ ਇਹ ਆਇਆ ਸੀਗਾ ਤੁਹਾਨੂੰ ਗੁੱਡ ਨਾਈਟ ਕਰਨ ਦੇ ਲਈ। ਅਤੇ ਬਾਕੀ ਜੇ ਤੁਹਾਨੂੰ ਅੱਜ ਮੇਰਾ ਵਲੌਗ ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਔਰ ਵੀਡੀਓ ਨੂੰ ਦੱਸਿਓ ਤੁਸੀਂ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ। ਜੇ ਕੋਈ ਤੁਹਾਨੂੰ ਘੱਟ ਵੱਧ ਲੱਗਦੀ ਹੈ ਵੀਡੀਓ ਦੇ ਵਿੱਚ, ਉਹ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਦੱਸਣ ਨਾਲ ਹੀ ਸਾਨੂੰ ਪਤਾ ਲੱਗਣਾ। ਅਤੇ ਪਿਆਰ ਅਤੇ ਸਪੋਰਟ ਇੱਦਾਂ ਹੀ ਬਣਾ ਕੇ ਰੱਖਿਓ। ਓਕੇ ਜੀ, bye bye, good night, take care, sweet.